No ਦਾ ਅਦਾਰਸ਼ ਸਕੂਲ ਚੌਕੇ ਦਾ ਮਾਮਲਾ ਹੈ। ਕਾਫੀ ਲੰਮੇ ਸਮੇਂ ਤੋਂ ਜਾਇ ਹੈ ਕਹਣਾ ਹੋਏ ਜਨਵਰੀ ਤੋਂ ਹੁਣ ਤਾ ਇਹ ਘੋੜ ਪਖਿਆ ਹੋਇਆ। ਤੇ ਮਾਰਚ ਅਪ੍ਰੈਲ ਚ ਆ ਕੇ ਤਾਂ ਇਹ ਪੂਰੇ ਜਣੀ ਲੱਖੀ ਚਾਰਜ ਹੋਏ ਨਾ ਤੇ ਦੋ ਵਾਰਾਂ 26 ਮਾਰਚ ਨੂੰ ਹੋਇਆ 1 ਅਪ੍ਰੈਲ ਨੂੰ ਹੋਇਆ 8 ਥਾਣੇ ਮੂਰੇ ਹੋਇਆ ਇੱਕੇ ਦਿਨ ਦੋ ਦਿਨ ਹੋਇਆ। ਵੱਡੀ ਪੱਧਰ ਤੇ ਟੀਚਰਾਂ ਸਮੇਤ ਭਰਾਤਰੀ ਜਥੇਬੰਦੀਆਂ ਸਾਡੀ ਜਥੇਬੰਦੀ ਦੇ ਕਾਰਕੋਨਾਂ ਨੂੰ ਜਿਹੜਾ ਦੇ ਵਿੱਚ ਜਾਣਾ ਪਿਆ ਜਿਦੇ ਵਿੱਚ 13 ਮਹੀਨੇ ਦੀ ਬੱਚੀ ਵੀ ਜੇਲ੍ਹ ਦੀ ਹਵਾ। ਸਾਰਾ ਵਾਲੋ ਮਾਦਰਾਗ ਐਸ ਡੀ ਐਮ ਤੇ ਪ੍ਰਸ਼ਾਸਨ ਨੇ ਜਿਹੜਾ ਸਾਨੂੰ ਭਰੋਸਾ ਦਿਵਾਇਆ ਸੀ ਕਿ ਅਸੀਂ ਜਿਹੜੇ ਸਾਰੇ ਟੀਚਰਾਂ ਨੂੰ ਬਹਾਲ ਕਰਾਂਗੇ ਜਿਹੜੀਆਂ ਪੁਰਾਣੀਆਂ ਤਰਕਾਰ ਤੇ ਬਹਾਲ ਕਰਕੇ ਜਿਹੜੇ ਅਹੁਦੇ ਬਦਲੇ ਗਏ ਆ ਉਹ ਅਹੁਦਿਆਂ ਨੂੰ ਅਸੀਂ ਦਰੁਸਤ ਕਰਵਾਵਾਂਗੇ ਤੇ ਜਿਹੜੀ ਮੈਨੇਜਮੈਂਟ ਦੇ ਉੱਪਰ ਬਣਦੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਊਗੀ ਪਰ ਬਾਅਦ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ ਉਹ ਆਪਣੀਆਂ ਮੰਗਾਂ ਤੋਂ ਜਿਹੜਾ ਸਾਫ਼ ਇਨਕਾਰੀ ਹੋ ਗਿਆ ਤਾਂ ਪੰਜ ਵਾਲਾ ਬਠਿੰਡਾ ਜ਼ਿਲ੍ਹੇ ਦਾ ਪ੍ਰਸ਼ਾਸਨ ਮਰਦ ਆਜਾ ਕੀ ਹੈ ਇਹਦੇ बावजुद ਜੋ ਸੰਘਰਸ਼ ਲਗਾਤਾਰ ਚੱਲ ਰਹਾ ਇੱਕ ਪੜਾਅ ਆ ਪ੍ਰਸ਼ਾਸਨ ਨੇ ਇੱਕ ਸਮਝੌਤਾ ਕੀਤਾ ਜਿਹਦੇ ਤਹਿਤ ਸਾਰੇ ਦੇ ਸਾਰੇ ਜਿਹੜੇ ਟੀਚਰਾਂ ਬਹਾਲ ਕਰਨ ਦਾ ਵਾਅਦਾ ਕੀਤਾ ਤੇ ਲਗਭਗ ਕਰ ਵੀ ਲੈ ਦੋ ਟੀਚਰ ਛੱਡ ਕੇ ਮੈਨੇਜਮੈਂਟ ਸੀ ਜਿਹੜੀ ਭੇਟਾਚਾਰ ਨੰਗਾ ਹੋਣ ਕਰਕੇ ਉਹਦੇ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਉਸ ਮਸਲੇ ਨੂੰ ਲੈ ਕੇ ਅੱਜ ਜੋ ਅਰਸ਼ ਚਕੂਲ ਚੌਕੇ ਦੇ ਟੀਚਰਾਂ ਉਹਨਾਂ ਵੱਲ ਸੱਦਾ ਦਿੱਤਾ ਗਿਆ ਉਹਦੇ 'ਚ ਸਾਡੀ ਦਿੱਥੇਬੰਦੀ ਕਿਉਂਕਿ ਤੁਰ ਤੋਂ ਲੈ ਕੇ ਲਗਾਤਾਰ ਇਸ ਘੋੜ ਦੇ ਵਿੱਚ ਸ਼ਾਮਲ ਹੈ ਅੱਜ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਹੋਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਚਿਰ ਉਹਨਾਂ ਟੀਚਰਾਂ ਦਾ ਪੂਰੀ ਤਰ੍ਹਾਂ ਇਹ ਮਸਲਾ ਹੱਲ ਨਹੀਂ ਹੁੰਦਾ ਟੀਚਰ ਬਹਾਲ ਨਹੀਂ ਹੁੰਦੇ ਮੈਨੇਜਮੈਂਟ ਤੇ ਕਾਰਵਾਈ ਨਹੀਂ ਹੁੰਦੀ ਉਹਨਾਂ ਦੀਆਂ ਪ੍ਰਾਣੀਆਂ ਸੇਵਾਵਾਂ ਜਿਹੜੀਆਂ ਬਹਾਲ ਨਹੀਂ ਹੁੰਦੀਆਂ ਉਹਨਾਂ ਚਿਰ ਇਹ ਘੋਲ ਜਿਵੇਂ ਟੀਚੇ ਚਲਾਉਂਦੇ ਰਹਿਣਗੇ ਅਸੀਂ ਇਹ ਡਟ ਨਹੀਂ ਹਮਾਇਤ ਕਰਦੇ ਰਹਿਾਂਗੇ ਹਾਂਜੀ ਉਹਨਾਂ ਨੇ ਕੀ ਕਾਰ ਹੈ ਕਿ ਅੱਜ ਮੋਟਰ ਤਾਨਾ ਲਾਣਾ ਪੈ ਗਿਆ ਸਕੂਲ ਦੇ ਮਸਲੇ ਲਈ ਦੇਖੋ ਜਿਹੜਾ ਆਦਰਸ਼ ਸਕੂਲ ਚੌਕੇ ਦਾ ਮਾਮਲਾ ਹੈ ਕਾਫੀ ਲੰਮੇ ਸਮੇਂ ਤੋਂ ਚੱਲਿਆ ਆਇਆ ਕਹਣਾ ਹੋਏ ਜਨਵਰੀ ਤੋਂ ਹੁਣ ਤੱਕ ਇਹ ਘੋਲ ਪਖਿਆ ਹੋਇਆ ਤੇ ਮਾਰਚ ਅਪ੍ਰੈਲ ਚ ਆ ਕੇ ਤਾਂ ਇਹ ਪੂਰੇ ਜਣੀ ਲੱਖਾਂ ਚਾਰਜ ਹੋਏ ਨੇ ਤੇ ਦੋ ਵਾਰ 26 ਮਾਰਚ ਨੂੰ ਹੋਇਆ 1 ਅਪ੍ਰੈਲ ਨੂੰ ਹੋਇਆ 8 ਥਾਣੇ ਮੂਰੇ ਹੋਇਆ ਇੱਕੇ ਦਿਨ ਦੋ ਦਿਨ ਹੋਇਆ ਵੱਡੀ ਪੱਧਰ ਤੇ ਟੀਚਰਾਂ ਸਮੇਤ ਭਰਾਤਰੀ ਜਥੇਬੰਦੀਆਂ ਸਾਡੀ ਜਥੇਬੰਦੀ ਦੇ ਕਾਰਕੋਨਾਂ ਨੂੰ ਜਿਹੜਾ ਦੇ ਵਿੱਚ ਜਾਣਾ ਪਿਆ ਜਿਹਦੇ ਵਿੱਚ 13 ਮਹੀਨੇ ਦੀ ਬੱਚੀ ਵੀ ਜੇਲ੍ਹ ਦੀ ਹਵਾ ਖਾ ਚੁੱਕੀ ਐ ਇਹਦੇ باوجود ਤੋਂ ਸੰਘਰਸ਼ ਲਗਾਤਾਰ ਚੱਲ ਰਿਹਾ ਇੱਕ ਪੜਾਅ ਆ ਪ੍ਰਸ਼ਾਸਨ ਨੇ ਇੱਕ ਸਮਝੌਤਾ ਕੀਤਾ ਜਿਹਦੇ ਤਹਿਤ ਸਾਰੇ ਦੇ ਸਾਰੇ ਜਿਹੜੇ ਟੀਚਰਾਂ ਬਹਾਲ ਕਰਨ ਦਾ ਵਾਅਦਾ ਕੀਤਾ ਤੇ ਲਗਭਗ ਕਰ ਵੀ ਲੈ ਦੋ ਟੀਚਰ ਛੱਡ ਕੇ ਮੈਨੇਜਮੈਂਟ ਸੀ ਜਿਹੜੀ ਭੇਟਾਚਾਰ ਨੰਗਾ ਹੋਣ ਕਰਕੇ ਉਹਦੇ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਤੇ ਜਿਹੜੀਆਂ ਮਤਲਬ ਟੀਚਰਾਂ ਦੀਆਂ ਪ੍ਰਾਣੀਆਂ ਸੇਵਾਵਾਂ ਉਹ ਬਹਾਲ ਕਰਨ ਦਾ ਸਾਰਾ ਵਾਅਦਾ ਕੀਤਾ ਸੀ ਪਰ ਉਹ ਵਾਅਦੇ ਤੋਂ ਕਿਸੇ ਹੱਦ ਤੱਕ ਪ੍ਰਸ਼ਾਸਨ ਫਿਰ ਗਿਆ ਕਿਉਂਕਿ ਜਿਹੜਾ ਜੇ ਉਹ ਦੋਸ ਹੀ ਜਿਹੜੇ ਉਹ ਹਲੇ ਤੱਕ ਬਹਾਲ ਨਹੀਂ ਕੀਤੇ ਇਸੇ ਤਰ੍ਹਾਂ ਉਹਨਾਂ ਦੀਆਂ ਪ੍ਰਾਣੀਆਂ ਸੁਭਾਵਾਂ ਚਾਹੇ ਉਹਨਾਂ ਦੀ ਤਨਖਾਹ ਦਾ ਮਾਮਲਾ ਹੈ ਚਾਹੇ ਉਹਨਾਂ ਨੂੰ ਉਹਨਾਂ ਪੋਸਟਾਂ ਤੇ ਨਿਯੁਕਤ ਦਾ ਮਾਮਲਾ ਹੈ ਚਾਹੇ ਮੈਨੇਜਮੈਂਟ ਤੇ ਭ੍ਰਿਸ਼ਟਾਚਾਰ ਦਾ ਮਾਮਲਾ ਜੱਜ ਕਰਨ ਦਾ ਮਾਮਲਾ ਉਹ ਸਾਰੇ ਮਾਮਲੇ ਖੜੇ ਆ ਉਸ ਮਸਲੇ ਨੂੰ ਲੈ ਕੇ ਅੱਜ ਜੋ ਅਰਸ਼ ਸਕੂਲ ਚੌਕੇ ਦੇ ਟੀਚਰਾਂ ਉਹਨਾਂ ਵੱਲੋਂ ਸੱਦਾ ਦਿੱਤਾ ਗਿਆ ਉਹਦੇ 'ਚ ਸਾਡੀ ਜਥੇਬੰਦੀ ਕਿਉਂਕਿ ਤੁਰ ਤੋਂ ਲੈ ਕੇ ਲਗਾਤਾਰ ਇਸ ਘੋੜ ਦੇ ਵਿੱਚ ਸ਼ਾਮਲ ਹੈ ਅੱਜ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਆ ਇਹਦੇ ਵਿੱਚ ਆਏ ਹੋਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਚੇਰ ਉਹਨਾਂ ਟੀਚਰਾਂ ਦਾ ਪੂਰੀ ਤਰ੍ਹਾਂ ਇਹ ਮਸਲਾ ਹੱਲ ਨਹੀਂ ਹੁੰਦਾ ਟੀਚਰ ਬਹਾਲ ਨਹੀਂ ਹੁੰਦੇ ਮੈਨੇਜਮੈਂਟ ਦੇ ਕਾਰਵਾਈ ਨਹੀਂ ਹੁੰਦੀ ਉਹਨਾਂ ਦੀਆਂ ਪ੍ਰਾਣੀਆਂ ਸੇਵਾਵਾਂ ਜਿਹੜੀਆਂ ਬਹਾਲ ਨਹੀਂ ਹੁੰਦੀਆਂ ਉਹਨਾਂ ਜਿਹੜੇ ਘੋਰ ਜਿਵੇਂ ਟੀਚੇ ਚਲਾਉਂਦੇ ਰਹਿਣਗੇ ਅਸੀਂ ਐ ਡਟ ਨਹੀਂ ਹਮਾਇਤ ਕਰਦੇ ਰਹਿਣਾ ਅੱਜ ਕੀ ਨਾਮ ਕੀ ਜਪਨਾ ਸਰ ਮੈਂ ਅਧਿਆਪਕ ਸੁਨੀਤ ਸਿੰਘ ਪਿਛਲੇ 5 ਸਾਲ ਤੋਂ ਜਿਹੜਾ ਅਦਸਕੂਲ ਚੌਕੇ ਦੇ ਵਿੱਚ ਪੜ੍ਹਾ ਰਿਹਾ ਹਾਂ ਠੀਕਾਨ ਕੀਤਾ ਕਿ ਆਪ ਜਿਹਨਾਂ ਬੰਦਾ ਮੰਨ ਲਿਆ ਜਿਹੜੀ ਉਲਫੀ ਦੀ ਲੱਗ ਰਹੀ ਹੈ ਤੁਹਾਡੇ ਉੱਤੇ ਲੱਗਦਾ ਹੈ ਸਾਰਾ ਵਾਲੋ ਮਾਦਰੋਗ ਐਸ ਡੀ ਐਮ ਤੇ ਪ੍ਰਸ਼ਾਸਨ ਨੇ ਜਿਹੜਾ ਸਾਨੂੰ ਭਰੋਸਾ ਦਿਵਾਇਆ ਸੀ ਕਿ ਅਸੀਂ ਜਿਹੜੇ ਸਾਰੇ ਟੀਚਰਾਂ ਨੂੰ ਬਹਾਲ ਕਰਾਂਗੇ ਤੇ ਜਿਹੜੀਆਂ ਪੁਰਾਣੀਆਂ ਤਰਕਾਜ਼ ਤੇ ਬਹਾਲ ਕਰਕੇ ਜਿਹੜੇ ਅਹੁਦੇ ਬਦਲੇ ਗਏ ਆ ਉਹ ਅਹੁਦਿਆਂ ਨੂੰ ਅਸੀਂ ਦਰੁਸਤ ਕਰਵਾਵਾਂਗੇ ਤੇ ਜਿਹੜੀ ਮੈਨੇਜਮੈਂਟ ਦੇ ਉੱਪਰ ਬਣਦੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਊਗੀ ਪਰ ਬਾਅਦ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ ਉਹ ਆਪਣੀਆਂ ਮੰਗਾਂ ਤੋਂ ਜਿਹੜਾ ਸਾਫ਼ ਇਨਕਾਰੀ ਹੋ ਗਿਆ ਤਾਂ ਉਹਨਾਂ ਨੇ ਵਾਲੋ ਮੈਨੂੰ ਅਧਿਆਪਕ ਸੁਨੀਪ ਸਿੰਘ ਤੇ ਅਧਿਆਪਕ ਨਮਨੀਤ ਸ਼ਰਮਾ ਨਾਮ ਨੇ ਉਹਨਾਂ ਨੂੰ ਜਿਹੜਾ ਦੁਬਾਰਾ ਜੁਆਇਨ ਕਰਾਉਣ ਜਿਹੜਾ ਮਾਲੋ ਮਨਾ ਕਰ ਦਿੱਤਾ ਤੇ ਆ बाकी ਜਿਹੜੀਆਂ ਹੋਰ ਸਾਡੀਆਂ ਮੰਗਾਂ ਨੇ ਉਹਨਾਂ ਤੋਂ ਵੀ ਉਹ ਜਿਹੜੇ ਵਕਤ ਸਾਫਨਕਾਰੀ ਹੋਏ